ਅਰ ਰਾਤ ਨੂੰ ਮੈਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਨਾਬਾਲਿਕ ਲੜਕੀ ਦੀ ਸ਼ਾਦੀ ਕੀਤੀ ਜਾ ਰਹੀ ਹੈ ਸੋ ਮੈਂ ਸਵੇਰੇ ਬਾਲ ਪਿਕਾਸ ਵਾਲਿਆਂ ਨੂੰ ਤੇ ਆਪਰੇਸ ਮੀਡੀਆ ਵਾਲਿਆਂ ਨੂੰ ਸਾਰਿਆਂ ਨੂੰ ਇਨਫੋਰਮ ਕਰ ਦਿੱਤਾ ਕਿ ਕਨਫਰਮ ਸੀ ਕਿ ਹਾਂ ਮੈਰਿਜ ਹੋ ਰਹੀ ਹੈ ਬੜੀ ਜ਼ਿਆਦਾ ਰੋਕਾ ਦਿੱਤਾ ਹਾਂਜੀ ਹਾਂਜੀ ਵਿਆਹ 20 25 ਸਾਲ ਨੂੰ ਕਰਨਾ ਨਹੀਂ 22 ਸਾਲ ਹਾਂ ਰੋਕਾ ਕਰਾਉਂਦੇ ਸੀ ਮੈਂ ਕੰਨ ਟਾਈਮ ਪਾਉਣਾ 20 ਸਾਲ ਸੀ ਹੋਵੇ ਫਿਰ ਜਾ ਹਾਂ ਸੁਣ ਤੇ ਆ ਕੇ ਅਸੀਂ ਜਿਹੜੀ ਇਨਕੁਆਰੀ ਕੀਤੀ ਹੈ ਲੜਕੀ 16 ਸਾਲ ਦੀ ਹੈ ਤੇ ਲੜਕੀ ਘਰਾਈ ਹੋਈ ਹੈ ਕਹਿੰਦੀ ਵੀ ਹੈ ਕਿ ਲਵ ਮੈਰਿਜ ਨਹੀਂ ਹੈ ਅਰੇਂਜ ਮੈਰਿਜ ਹੈ ਕੋਈ ਮੁੰਡੇ ਦੀ ਚਲੋ ਗੱਲ ਬਾਤ ਅਸੀਂ ਮੜਮਟਾ ਜਾਣਦੇ ਪਛਾਨਦੇ ਸੀ ਅਸੀਂ ਤੇ ਰੋਕਾ ਤੇ ਇਹਦੀ ਮੰਮੀ ਹੈ ਨਹੀਂ ਸੀ ਤੇ ਮੈਂ ਕਿਹਾ ਚਲ ਮੇਰੇ ਰੋਕਾ ਕਰਦਾ ਮੈਂ ਦਿਹਾੜੀ ਤੱppa ਕਰਤੀ ਉਹਨਾਂ ਨੂੰ ਸ਼ਾਇਦ ਪਹਿਲੇ ਇਨਫੋਰਮੇਸ਼ਨ ਮਿਲ ਗਈ ਸੀ ਕਿ ਅਸੀਂ ਆ ਰਹੇ ਹਾਂ ਸੋ ਉਹਨਾਂ ਵੱਲੋਂ ਉਹ ਕੁੜੀ ਵਾਲਿਆਂ ਨੂੰ ਭਜਾ ਦਿੱਤਾ ਗਿਆ ਕਿ ਇੱਥੋਂ ਚੱਲ ਜਾਓ ਤੁਸੀਂ ਉਹਨਾਂ ਨੇ ਜੋ ਟੈਂਟ ਲਾਏ ਸੀ ਸਬਜੀਆਂ ਸਬਜੀਆਂ ਸਭ ਬਣਾਈਆਂ ਹੋਈਆਂ ਸੀ ਉਸ ਐਸ ਲੜਕੀ ਦੇ ਕਿਸੇ ਹੋਰ ਲੜਕੇ ਨਾਲ ਨਾਜਾਇਜ਼ ਰਿਸ਼ਤਾ ਹੈ ਤੇ ਇਹ ਦੋੜਨਾ ਚਾਹੁੰਦੀ ਸੀ ਕਿਸੇ ਹੋਰ ਨਾਲ ਤੇ ਮੈਨੂੰ ਪਤਾ ਲੱਗ ਗਿਆ ਤੇ ਮੈਂ ਆਪਣੀ ਰਿਸ਼ਤੇਦਾਰੀ ਦੇ ਵਿੱਚ ਹੀ ਦਾ ਰੋਕਾ ਕੀਤਾ ਵਾ ਤੇ ਵਿਆਹ ਹਲੇ 2-3 ਸਾਲ ਬਾਅਦ ਕਰਨਾ ਵਾ ਸਾਲ ਪਹਿਲੇ ਐਸੇ ਮੌਕਮ ਪੁਰੇ ਜੀ ਅਸੀਂ ਇਸ ਚੀਜ਼ ਨੂੰ ਅਸੀਂ ਰੈਸਕਿਊ ਕੀਤਾ ਸੀ ਲੜਕੀ ਦਾ ਵਿਆਹ ਹੋ ਰਿਹਾ ਸੀ ਉੱਥੇ ਜਾ ਕੇ ਅਸੀਂ ਰੁਕਵਾਇਆ ਸੀ ਪਰ ਇਹ ਕੰਮ ਅਸੀਂ ਹੋਣ ਨਹੀਂ ਦੇਣਾ ਸਾਡੀ ਅੰਜੋ ਹਮੇਸ਼ਾ ਇਹਨਾਂ ਲੜਕੀਆਂ ਲਈ ਖੜੀ ਆ ਔਰਤਾਂ ਲਈ ਖੜੀ ਆ ਜੋ ਗਲਤ ਹੋਏ ਅਸੀਂ ਨਾ ਨਾਲ ਕੇ ਕੁੜੀ ਨੂੰ ਆ ਬੜ ਕੇ ਆਲੇ ਆਪਾਂ ਨੂੰ ਥਾਣੇ ਲੈ ਜਾਇਆ ਜਨੇ ਵੀ ਦਾਦੀ ਨੂੰ ਲੈ ਕੇ ਚੱਲੇ ਨਾਲ ਭਾਰਤ ਦੇ ਕਾਨੂੰਨ ਮੁਤਾਬਕ 18 ਸਾਲ ਤੋਂ ਘੱਟ ਉਮਰ ਦੀ ਲੜਕੀ ਵਿਆਹ ਨਹੀਂ ਕਰਵਾ ਸਕਦੀ ਲੇਕਿਨ ਭਾਰਤ ਦੇ ਵੱਖ-ਵੱਖ ਸੂਬਿਆਂ 'ਚ ਹਜੇ ਵੀ ਅਜਿਹੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ ਜਿੱਥੇ 18 ਸਾਲ ਤੋਂ ਘੱਟ ਉਮਰ ਦੀਆਂ ਲੜਕੀਆਂ ਨੂੰ ਵਿਆਹ ਦਿੱਤਾ ਜਾਂਦਾ ਅਜਿਹਾ ਹੀ ਇੱਕ ਮਾਮਲਾ ਪੰਜਾਬ ਦੇ ਅੰਮ੍ਰਿਤਸਰ ਦੇ ਥਾਣਾ ਮੁਕੰਪੂਰਾ ਅਧੀਨ ਆਉਂਦੇ ਇਲਾਕੇ ਤੋਂ ਸਾਹਮਣੇ ਆਇਆ ਜਿੱਥੇ ਕਿ ਇੱਕ ਨਾਬਾਲਗ ਲੜਕੀ ਦਾ ਵਿਆਹ ਕੀਤਾ ਜਾ ਰਿਹਾ ਸੀ ਜਿਸ ਦੀ ਜਾਣਕਾਰੀ ਸਮਾਜ ਸੇਵੀ ਸੰਸਥਾ ਨੂੰ ਲੱਗੀ ਉਹਨਾਂ ਨੇ ਬਾਲ ਵਿਭਾਗ ਨਾਲ ਸੰਪਰਕ ਕਰਕੇ ਅਤੇ ਪੁਲਿਸ ਨਾਲ ਸੰਪਰਕ ਕਰਕੇ ਮੌਕੇ ਤੇ ਜਾ ਕੇ ਵਿਆਹ ਟੜਵਾਇਆ ਇਸ ਦੌਰਾਨ ਸਮਾਜ ਸੇਵੀ ਸੰਸਥਾ ਦੀ ਮੈਂਬਰ ਸਪਨਾ ਮਹਿਰਾ ਨੇ ਦੱਸਿਆ ਕਿ ਕੁੜੀ ਨੇ ਇਹ ਪਰਿਵਾਰ ਵੱਲੋਂ ਤਰੰਤਾਰਨ ਰੋਡ ਪਾਈ ਮੰਝ ਇਲਾਕੇ 'ਚ ਜਾ ਕੇ ਵਿਆਹ ਕਰਵਾਇਆ ਜਾ ਰਿਹਾ ਸੀ ਅਤੇ ਇਸ ਦੌਰਾਨ ਜਦੋਂ ਅਸੀਂ ਮੌਕੇ ਤੇ ਪਹੁੰਚੇ ਤਾਂ ਲੜਕਾ ਪਰਿਵਾਰ ਮੌਕੇ ਤੋਂ ਰਫੂ ਚੱਕਰ ਹੋ ਗਿਆ ਜਿਸ ਤੋਂ ਬਾਅਦ ਲੜਕੀ ਨੂੰ ਉਹਨਾਂ ਦੇ ਘਰ थाना ਮੁਕੰਪੂਰਾ ਅਧੀਨ ਲਿਆਂਦਾ ਗਿਆ ਅਤੇ ਹੁਣ ਪੁਲਿਸ ਨੂੰ ਬੁਲਾ ਕੇ ਇਸ ਤੇ ਕਾਰਵਾਈ ਕੀਤੀ ਜਾ ਰਹੀ ਹੈ ਉੱਥੇ ਹੀ ਸਮਾਜ ਸੇਵੀ ਸੰਸਥਾ ਨੇ ਕਿਹਾ ਕਿ ਲੜਕੀ ਦੀ ਦਾਦੀ ਦਾ ਕਹਿਣਾ ਹੈ ਕਿ ਇਹ ਸਿਰਫ ਮੰਗਣੀ ਕਰਵਾਈ ਜਾ ਰਹੀ ਸੀ ਨਾ ਕਿ ਵਿਆਹ ਕਰਵਾਇਆ ਜਾ ਰਿਹਾ ਸੀ ਫਿਲਹਾਲ ਇਨਾਂ ਤੋਂ ਮੰਗਣੀ ਦੇ ਡਾਕੂਮੈਂਟ ਵੀ ਮੰਗੇ ਜਾ ਰਹੇ ਨੇ ਦੂਜੇ ਪਾਸੇ ਵਿਆਹ ਕਰਵਾਉਣ ਵਾਲੀ ਲੜਕੀ ਨੇ ਦੱਸਿਆ ਕਿ ਉਹ ਆਪਣੀ ਮਰਜ਼ੀ ਨਾਲ ਵਿਆਹ ਕਰਵਾ ਰਹੀ ਸੀ ਅਤੇ ਉਸਨੇ ਆਪਣੀ ਪੜ੍ਹਾਈ ਪੂਰੀ ਕਰ ਲਈ ਹੋਈ ਹੈ ਅਤੇ ਹੁਣ ਉਹ ਵਿਆਹ ਕਰਵਾਉਣਾ ਚਾਹੁੰਦੀ ਹੈ ਜਿਸ ਦੇ ਚਲਦਿਆਂ ਉਸਦੀ ਮੰਗਣੀ ਹੋ ਰਹੀ ਸੀ ਇਸ ਦੌਰਾਨ ਨਮਾਲਕ ਲੜਕੀ ਦੀ ਦਾਦੀ ਨੇ ਦੱਸਿਆ ਕਿ ਉਸਦੀ ਮਾਤਾ ਨਹੀਂ ਹੈ ਅਤੇ ਉਸ ਤੋਂ ਬਾਅਦ ਉਸ ਦਾ ਪਾਲਣ ਪੋਸ਼ਣ ਉਹਨਾਂ ਨੇ ਹੀ ਕੀਤਾ ਹੈ ਅਤੇ ਅੱਜ ਉਹ ਫਿਲਹਾਲ ਉਹਨਾਂ ਵੱਲੋਂ ਲੜਕੀ ਦੀ ਮੰਗਣੀ ਕਰਵਾਈ ਜਾ ਰਹੀ ਸੀ ਅਤੇ ਇਸ ਦੌਰਾਨ ਮੌਕੇ ਤੇ ਪੁਲਿਸ ਪਹੁੰਚ ਗਈ ਦੂਜੇ ਪਾਸੇ ਇਸ ਮਾਮਲੇ 'ਚ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਤੇ ਸਮਾਜ ਸੇਵੀਆਂ ਦਾ ਕੀ ਕਹਿਣਾ ਉਹ ਵੀ ਸੁਣਾ ਦਿੰਨੇ ਆ ਤੁਹਾਨੂੰ ਤੇਰਾ ਵਿਆਹ ਕਰ ਰਹੀ ਹੈ ਜ਼ਬਰਦਸਤੀ ਕਰ ਰਹੀ ਕਿੰਨੀ ਉਮਰ ਹੈ ਤੇਰੀ ਪਹਿਲਾਂ

ਕਿੰਨੀ ਉਮਰ ਦਾ ਟੀ 15 ਤੇ ਤੈਨੂੰ ਪਤਾ ਨਹੀਂ ਤੇਰੀ ਉਮਰ ਦਾ ਕਿੰਨੀ ਉਮਰ ਤਾਂ ਵਿੱਚ ਤੂੰ ਪੜ੍ਹੀ ਲਿਖੀ ਆ ਸਕੂਲ ਜਾਂਦੀ ਨਹੀਂ ਨਹੀਂ ਕਦੇ ਟਾਈਮ ਪਾਉਣਾ 20 ਸਾਲ ਹੋ ਗਏ ਫਿਰ ਯਾਹ ਸੁਣ ਪੁਲਿਸ ਆਈ ਆ ਪੁਲਿਸ ਨੇ ਕੀ ਪੁੱਛੀ ਆ ਅਸਾਂ ਆਵਾਂ ਨੰਬਰ ਹੀ ਆਈ ਆ ਪੁਲਿਸ ਨੇ ਕੀ ਪੁੱਛਿਆ ਕਿ ਅੱਡਾ ਕੀ ਆਪਣਾ ਮਨ ਸੀ ਵਿਆਹ ਕਰਾਣਾ ਸੀ ਜਾਂ ਪੜਨਾ ਸੀ ਅੱਗੇ ਹਾਂ ਵਿਆਹ ਕਰਾਉਣਾ ਮਨ ਨਹੀਂ ਕਰਨ ਦਾ ਕੋਈ ਮਨ ਨਹੀਂ ਪੜ੍ਹ ਲੈ ਸੀ ਕਿੰਨਾ ਕਰ ਲੈ। اچھا ਆਉਂ ਪਾਠ ਕਿੰਨੇ? ਠੀਕ। ਹਾਂਜੀ ਜੀ। ਹਾਂਜੀ ਕੁੜੀਆਂ ਦਾ ਰੋਕਾ ਦਿੱਤਾ। ਹਾਂਜੀ। ਹਾਂਜੀ ਵਿਆਹ 20-25 ਸਾਲ ਨੂੰ ਕਰਨਾ 22 ਸਾਲ ਨੂੰ। ਨਹੀਂ ਕੀ ਕਰਨ ਆ ਪੁਲਸ ਕਿਉਂ ਆ ਗਈ ਜੇ ਤੁਸੀਂ ਰੋਕਾ ਹੀ ਕਰਦੇ ਤੇ ਪੁਲਸ ਕਿਉਂ ਆਈ ਆ ਤੁਹਾਡੇ ਘਰ ਤੇ ਮੁੰਡੇ ਵਾਲੇ ਕਿਉਂ ਪੱਜ ਗਏ? ਨਹੀਂ ਪਤਾ ਹੈਗਾ ਅਸੀਂ ਰੋਕਾ ਹੀ ਕੀਤਾ ਹੈ। ਤੇ ਮੁੰਡੇ ਵਾਲੇ ਕਿਉਂ ਪੱਜ ਗਏ? ਉੱਥੋਂ ਜੇ ਰੋਕਾ ਹੀ ਕਰਦੇ। ਮੁੰਡੇ ਵਾਲਾ ਮੇਰੀ ਗੱਲ ਸੁਣੋ ਅਸੀਂ ਰੋਕਾ ਇੱਥੇ ਕੀਤਾ ਸੀ ਤੇ ਉੱਥੇ ਚਲੋ ਪ੍ਰੋਗਰਾਮ ਕਰਨਾ ਹੀ ਥੋੜਾ ਪਤਾ। ਅਹੀਂ ਰੋਟੀ ਪਾਣੀ ਦਾ। ਬਾਕੀ ਅਸੀਂ ਕੋਈ ਇਹੋ ਜਿਹਾ ਸਟਾਪ ਨਹੀਂ ਚੁੱਕਿਆ ਅਸੀਂ ਕੁੜੀ 2022 ਸਾਲ ਦੀ ਹੋਏ ਕਿ ਤੇ ਵਿਆਹ ਕਰਨਾ ਅਸੀਂ ਰੋਕਾ ਕੀਤਾ ਇੰਨੀ ਇੰਨੀ ਜਲਦੀ ਕਿਉਂ ਹੀ ਤੁਹਾਨੂੰ ਕੋਈ ਰੋਕਾ ਕਰਨਾ ਹੈ ਕੁੜੀ ਮੁੰਡੇ ਦੀ ਚਲੋ ਗੱਲ ਵਾਸੀ ਮੜਮਟਾ ਜਾਣਦੇ ਪਛਾਨਦੇ ਸੀ ਅਸੀਂ ਤੇ ਰੋਕਾ ਤੇ ਇਹਦੀ ਮੰਮੀ ਹੈ ਨਹੀਂ ਸੀ ਤੇ ਮੈਂ ਕਿਹਾ ਚਲ ਮੈਂ ਰੋਕਾ ਕਰਦਾ ਮੈਂ ਤੇਹਾੜੀ ਧੱਪਾ ਕਰਤੀ ਤੁਹਾਡੀ ਕਿ ਲੱਗਦੀ ਬੇਟੀ ਮੇਰੀ ਪੋਤਰੀ ਫੱਟ ਤਨ ਬਦਲੇ ਵੀ ਛੋਟੀ ਉਮਰ ਵਿੱਚ ਵਿਆਹਣਾ ਜਿਹੜਾ ਨਹੀਂ ਵਿਆਹਿਆ ਨਹੀਂ ਅਸੀਂ ਰੋਕਾ ਕੀਤਾ ਰੋਕਾ ਵੀ ਤੇ ਜੁਰਮੀ ਆ ਅਸੀਂ ਵੀ ਆਣਾ ਨਹੀਂ ਰੋਕਾ ਵੀ ਤੇ ਜੁਰਮੀ ਆ ਨਾ ਬਾਲਕਿਆ ਕੁੜੀ ਇਹ ਐਮਦ ਇਹ ਐ ਤਾਂ 20 ਸਾਲ ਤੋਂ ਬਾਅਦ ਅਸੀਂ ਵਿਆਹ ਕਰ ਸਕਦੇ ਹਾਂ ਬੱਚੇ ਦਾ ਇਹ ਚੱਲ ਇੱਕ ਦੂਸਰੇ ਨਾਲ ਬੰਦੇ ਦਾ ਹੋ ਜਾਂਦਾ ਵੀ ਤੈਨੂੰ ਰੋਕਾ ਕੀਤਾ ਗਏ ਸਾਡਾ ਬੱਚਾ ਜਾਂ ਅਸੀਂ ਉਹਨਾਂ ਦਾ ਸਾਡਾ ਬੱਚਾ ਉਹਨਾਂ ਦਾ ਉਹਨਾਂ ਦਾ ਬੱਚਾ ਬੱਚਾ ਕਿਹਨਾਂ ਦਾ ਤਾਂ ਦੱਸ ਨਹੀਂ ਕਿਹੜੀ ਦੀ ਬੇਟੀ ਹੈ ਹਾਂਜੀ ਕਿਹੜਾਂ ਦੀ ਬੇਟੀ ਬਿਲਕੁਲ ਬੜੀ ਸਾਲ ਦੀ 15 ਸਾਲ ਦੀ ਜੀ 15 ਸਾਲ ਦੀ 7 ਸਾਲ ਤੱਕ ਦਾ ਤੁਸੀਂ ਟਾਈਮ ਪਾਉਣਾ ਸੀ ਹਾਂਜੀ ਪਾਉਣਾ ਸੀ ਚਲੋ ਸਾਡੇ ਰਿਸ਼ਤੇਦਾਰੀ ਸੀ ਆਣਾ ਜਾਣਾ ਸੀ ਮਿਲਣਾ ਪਰ ਅੱਗੇ ਮਿਲਦੇ ਕਰਦੇ ਪੁਲਿਸ ਆਈ ਪੁਲਿਸ ਨੇ ਕੀ ਕਿਹਾ ਪੁਲਿਸ ਨੇ ਇਹੋ ਗੱਲ ਕਹੀ ਹੈ ਚਲੋ ਕੋਈ ਗੱਲ ਨਹੀਂ ਰੋਕਾ ਕੀਤਾ ਤੇ ਕੋਈ ਗੱਲ ਨਹੀਂ ਹਾਂਜੀ ਠੀਕ ਹੈ ਠੀਕ ਹੈ ਰੋਕਾ ਕਿੱਝ ਲੈ ਮਰਜੀ ਆਣ ਕੇ ਦੇਖਣ ਸਾਡੀ ਬੇਟੀ ਸਾਡੇ ਘਰ ਹੋਏਗੀ ਉਹ ਪਾਰ ਵੀ ਕੀ ਰਹੇ ਨੇ ਜੋ ਉੱਥੇ ਮੁੰਡੇ ਵਾਲੇ ਆਖੋ ਫਿਰ ਭੱਜ ਭੱਜ ਕੇ ਉਹ ਪਾ ਦੇ ਮੁੰਡੇ ਵਾਲੇ ਜਦੋਂ ਹੀ ਰੋਕਾ ਕੀਤਾ ਸੀ ਤੇ ਮੁੰਡੇ ਆਲੇ ਘਰ ਜਾਣਾ ਭੱਜਣਾ ਕਿਉਂ ਸੀ ਤੇ ਕੁੜੀ ਵਾਲੇ ਨੇ ਕੋਈ ਇਤਰਾਜ਼ ਨਹੀਂ ਕੀਤਾ ਕੁੜੀ ਨੇ ਕੁੜੀ ਨੇ ਕਹਦਾ ਧਰਾਇ ਕਰਨਾ ਜਦ ਰੋਕਾ ਹੀ ਕਰ ਲਿਆ ਤਾਂ ਅਸੀਂ ਕਿਹੜਾ ਵਿਆਹ ਕਰਕੇ ਕੁੜੀ ਤੋੜਨੀ ਨੇ ਕਿਹਾ ਬੱਚੀ ਮੈਂ ਛੋਟੀ ਉਮਰ ਦੀ ਆ ਤੂੰ ਹੀ ਕਰ ਦੋ ਕੁੜੀ ਨੇ ਕਿਹਾ ਛੋਟੀ ਉਮਰ ਦੀ 15 ਸਾਲ ਦੀ ਤੇ ਮੇਰਾ ਰਿਸ਼ਤਾ ਕਰ ਲਿਓ ਬੱਚੀ ਚਲੋ ਬੱਚੀ ਤੇ ਬੱਚੀ ਨੇ ਕੀ ਕਹਿਣਾ ਚਲੋ ਅਸੀਂ ਕਿੰਨੇ ਚੱਲ ਬੱਚੀ ਯਾਰ ਰਿਸ਼ਤਾ ਕਰਦੀ ਐ ਮੁੰਡਾ ਚੰਗਾ ਮਿਲ ਗਿਆ ਮੁੰਡਾ ਕਾਰੋਬਾਰ ਕਰਦਾ ਸੀ ਮੁੰਡਾ ਚੰਗਾ ਮਿਲ ਗਿਆ ਸਾਨੂੰ ਅਸੀਂ ਕਿਹੜਾ ਰਿਸ਼ਤਾ ਕਰਦੀ ਐ ਚਲੋ ਵਿਆਹ ਹੀ 20 ਸਾਲ ਨੂੰ ਕਰਦਾ ਠੀਕ ਹੈ ਜੀ ਠੀਕ ਹੈ ਠੀਕ ਹੈ ਉਹਨਾਂ ਨੇ ਕਿਹਾਦਾ ਸੀ ਮੁੰਡੇ ਨੇ ਕਿਹਾਦਾ ਸਾਰਿਆਂ ਨੇ ਕਿਹਾਦਾ ਹਾਂਜੀ ਮੈਮ ਆਪਣਾ ਨਾਮ ਜੀ ਮੈਂ ਸਪਨਾ ਮਹਿਰਾ ਪ੍ਰੈਜ਼ੀਡੈਂਟ ਮੁਸਕਾਨ ਹੋਮਨ ਵੈਲਫੇਅਰ ਸੁਸਾਇਟੀ ਹਾਂਜੀ ਅੱਜ ਕੀ ਕਰਨਾ ਇਹ ਕਿੰਨੇ ਸਾਲ ਦੀ ਬੱਚੀ ਹੈ ਜਿਹੜਾ ਉਹਦੀ ਮੈਰਿਜ ਕਰਾ ਦੇ ਤੇ ਕਿਸ ਜਗ੍ਹਾ ਤੇ ਕਰਾ ਜੀ ਮੈਂ ਰਾਤ ਨੂੰ ਮੈਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਨਾਬਾਲਿਗ ਲੜਕੀ ਦੀ ਸ਼ਾਦੀ ਕੀਤੀ ਜਾ ਰਹੀ ਹੈ ਸੋ ਮੈਂ ਸਵੇਰੇ ਬਾਲ ਵਿਕਾਸ ਵਾਲਿਆਂ ਨੂੰ ਤੇ ਪ੍ਰੈਸ ਮੀਡੀਆ ਵਾਲਿਆਂ ਨੂੰ ਸਾਰਿਆਂ ਨੂੰ ਇਨਫੋਰਮ ਕਰ ਦਿੱਤਾ ਕਿ ਕਨਫਰਮ ਸੀ ਕਿ ਹਾਂ ਮੈਰਿਜ ਹੋ ਰਹੀ ਹੈ ਸੋ ਦੱਸਿਆ ਜਾ ਰਿਹਾ ਸੀ ਕਿ ਲੜਕੀ ਮੁਹਕਮਪੁਰੇ ਦੀ ਹੈ ਔਰ ਲੜਕਾ ਸ਼ਿਹਾਟੇ ਦਾ ਹੈ ਔਰ ਮੈरिज ਹੈ ਪਾਈ ਮੰਜ਼ ਰੋਟੇ ਕਰ ਰਹੇ ਜਾ ਕੇ ਕਿਸੇ ਦੇ ਘਰ ਚ ਕਿ ਕਿਸੇ ਨੂੰ ਪਤਾ ਨਾ ਲੱਗੇ ਸੋ ਅਸੀਂ ਉਸ ਲੋਕੇਸ਼ਨ ਤੇ ਪਹੁੰਚੇ ਸਾਰੇ ਉੱਥੇ ਜਾ ਕੇ ਉਹਨਾਂ ਨੂੰ ਸ਼ਾਇਦ ਪਹਿਲੇ ਇਨਫੋਰਮੇਸ਼ਨ ਮਿਲ ਗਈ ਸੀ ਕਿ ਅਸੀਂ ਆ ਰਹੇ ਹਾਂ ਸੋ ਉਹਨਾਂ ਵੱਲੋਂ ਉਹ ਕੁੜੀ ਵਾਲਿਆਂ ਨੂੰ ਭਜਾ ਦਿੱਤਾ ਗਿਆ ਕਿ ਇੱਥੋਂ ਚੱਲ ਜਾਓ ਤੁਸੀਂ ਉਹਨਾਂ ਨੇ ਜੋ ਟੈਂਟ ਲਾਏ ਸੀ ਸਬਜ਼ੀਆਂ ਸਬਜ਼ਾ ਸਭ ਬਣਾਈਆਂ ਹੋਈਆਂ ਸੀ ਉਹ ਉੱਥੋਂ ਦੇ ਭਜਾ ਦਿੱਤਾ ਫਿਰ ਜਦੋਂ ਅਸੀਂ ਉਹਨਾਂ ਦੇ ਘਰ ਗਏ ਹਾਂ ਕਿ ਮੈਂ ਕਿਹਾ ਦੇਖੋ ਤੁਹਾਡੇ ਤੇ ਬਲੇਮ ਆਏਗਾ ਤੁਸੀਂ ਸਾਫ਼-ਸਾਫ਼ ਦੱਸੋ ਕੀ ਹੋ ਰਿਹਾ ਸੀ ਇੱਥੇ ਫਿਰ ਉਹਨਾਂ ਨੇ ਸਾਨੂੰ ਆਪਣਾ ਬਿਆਨ ਦਿੱਤਾ ਜੋ ਕਿ ਸਾਡੇ ਕੋਲ ਰਿਕਾਰਡ ਹੈ ਕਿ ਹਾਂ ਇੱਥੇ ਸਾਡੇ ਰਿਸ਼ਤੇਦਾਰ ਸੀ ਵਿਆਦ ਅਨੁਸਾਰ ਇਹ ਪਰਚਾ ਤੋਂ ਸਾਨੂੰ ਪਤਾ ਲੱਗਾ ਕਿ ਉਹ ਨਾ ਵਾਲੀ ਕੁੜੀ ਹੈ ਤਾਂ ਅਸੀਂ ਉਹਨਾਂ ਨੂੰ ਇੱਥੋਂ ਭਜਾ ਦਿੱਤਾ ਸੋ ਉਹਨਾਂ ਵੱਲੋਂ ਸੇਫ ਸਾਈਡ ਹੋ ਗਈ ਚਲੋ ਉਹਨਾਂ ਨੇ ਆਪਣਾ ਸੱਚ ਦੱਸਤਾ ਸੋ ਉਹਨਾਂ ਨੇ ਕਿਹਾ ਕਿ ਇੱਥੇ ਜੋੜਾ ਫਟਕ ਲੱਗੇ ਇਹਨਾਂ ਦਾ ਘਰ ਹੈਗਾ ਤੁਸੀਂ ਉੱਥੇ ਜਾ ਕੇ ਦੇਖੋ ਉੱਥੇ ਸ਼ਾਇਦ ਬਿਆਨ ਕਰਦੇ ਹੋਣ ਸੋ ਅਸੀਂ ਆਪਣੀ ਟੀਮ ਨਾਲ মিডিਆ ਨਾਲ ਤੇ ਕੰਟੈਕਟ ਕਰਕੇ ਮਾਲ ਬਿਖਾਸ ਵਾਲਿਆਂ ਨਾਲ ਇੱਥੇ ਆਏ ਆ ਸੋ ਕੁੜੀ ਦੇਖ ਲਓ ਤੁਸੀਂ ਅੰਦਰ ਆ 16 ਸਾਲ ਦੀ ਹੈ ਉਹਨਾਂ ਵੀ ਆਪਣੇ ਬਿਆਨ ਦਿੱਤੇ ਆ ਸੋ ਇਨਫੋਰਮੇਸ਼ਨ ਤੁਹਾਨੂੰ ਮਿਲ ਜਾਏਗੀ ਲੜਕੇ ਦੀ ਕਿੰਨੀ ਉਮਰ ਸੀ ਉਹ ਵੀ 19-20 ਸਾਲ ਦਾ ਲੜਕਾ ਕਹਿ ਰਹੇ ਨੇ ਉਹ ਬਾਲਗ ਸੀ ਲੜਕਾ ਦੋਨੋਂ ਹੀ ਨਾ ਬਾਲਗ ਆ ਜੀ ਨਾ ਵਾਲੀ ਵੀ ਜੈਸੇ ਅਸੀਂ ਸੈਮੀਨਾਰ ਕਰ ਰਹੇ ਆ ਜਗਾ ਜਗਾ ਤੇ ਅਸੀਂ ਅਵੇਅਰ ਕਰ ਰਹੇ ਆ ਕਿ 18 ਸਾਲ ਤੋਂ ਘੱਟ ਬੱਚੀ ਦੇ ਮੈਰਿਜ ਨਹੀਂ ਕਰਨੀ ਦੋ ਸਾਲ ਦੀ ਸਜ਼ਾ ਤੇ 1 ਲੱਖ ਜੁਰਮਾਨਾ ਸੋ ਇਹ ਚੀਜ਼ਾਂ ਅਵੇਅਰ ਅੱਗੇ ਵੀ ਇੱਕ ਸਾਲ ਪਹਿਲੇ ਇਸੇ ਮੋਕਮ ਪੁਰੇ ਜੀ ਅਸੀਂ ਇਸ ਚੀਜ਼ ਨੂੰ ਅਸੀਂ ਰੈਸਕਿਊ ਕੀਤਾ ਸੀ ਲੜਕੀ ਦਾ ਵਿਆਹ ਹੋ ਰਿਹਾ ਸੀ ਉੱਥੇ ਜਾ ਕੇ ਅਸੀਂ ਰੁਕਵਾਇਆ ਸੀ ਪਰ ਇਹ ਕੰਮ ਅਸੀਂ ਹੋਣ ਨਹੀਂ ਦੇਣਾ ਸਾਡੀ ਅੰਜੋ ਹਮੇਸ਼ਾ ਇਹਨਾਂ ਲੜਕੀਆਂ ਲਈ ਖੜੀ ਆ

ਜੀ ਅੱਜ ਜਿਸ ਦਾ ਸੁਪਨਾ ਮੈਰਾ ਜੀ ਨੇ ਮੈਨਾਂ ਗੱਲ ਕੀਤੀ ਸੀ ਰਾਤੀ ਕਿ ਇਸ ਰਸਾ ਸਾਂ ਛੋਟੀ ਨਾਬਾਲਗ ਲੜਕੀ ਦਾ ਸ਼ਾਦੀ ਹੋ ਰਹੀ ਹੈ ਤੁਸੀਂ ਉਸ ਸ਼ਾਦੀ ਨੂੰ ਰੁਕਵਾਉਣਾ ਵਾ ਜਦੋਂ ਅਸੀਂ ਸਿਰੇ ਛਾਪਾ ਮਾਰਿਆ ਤੇ ਉਥੋਂ ਜਾ ਚੁੱਕੇ ਸੀਗੇ ਇੱਥੇ ਆ ਕੇ ਅਸੀਂ ਜਦੋਂ ਇਨਕੁਆਰੀ ਕੀਤੀ ਇਹ ਲੜਕੀ 16 ਸਾਲ ਦੀ ਹੈ ਤੇ ਲੜਕੀ ਘਰਾਈ ਹੋਈ ਹੈ ਕਹਿੰਦੀ ਵੀ ਹੈ ਕਿ ਲਵ ਮੈਰਿਜ ਨਹੀਂ ਹੈ ਅਰੇਂਜ ਮੈਰਿਜ ਹੈ ਉਸ ਤੋਂ ਬਾਅਦ ਮੈਂ ਦਾਦੀ ਨਾਲ ਗੱਲ ਕੀਤੀ ਨਿੰਮੋ ਪ੍ਰਧਾਨ ਦਾਦੀ ਦਾ ਨਾਮ ਹੈ ਉਹ ਦਾਦੀ ਨੇ ਮੈਨੂੰ ਦੱਸਿਆ ਕਿ ਉਸ ਲੜਕੀ ਦੀ ਮਾਂ ਕਿਸੇ ਲੜਕੇ ਨਾਲ ਬੰਦੇ ਨਾਲ ਭੱਜ ਗਈ ਹੈ ਤੇ ਮੇਰੇ ਕੋਲ ਕੱਲਿਆ ਛੋੜ ਗਈ ਹੈ ਉਸ ਐਸ ਲੜਕੀ ਦੇ ਕਿਸੇ ਹੋਰ ਲੜਕੇ ਨਾਲ ਨਜਾਇਜ਼ਬੰਧਨ ਹੈ ਤੇ ਇਹ ਦੋੜਨਾ ਚਾਹਦੀ ਸੀ ਕਿਸੇ ਹੋਰ ਨਾਲ ਤੇ ਮੈਨੂੰ ਪਤਾ ਲੱਗ ਗਿਆ ਤੇ ਮੈਂ ਆਪਣੀ ਰਿਸ਼ਤੇਦਾਰੀ ਦੇ ਵਿੱਚ ਹੀ ਦਾ ਰੋਕਾ ਕੀਤਾ ਵਾ ਤੇ ਵਿਆਹ ਹਲੇ 2-3 ਸਾਲ ਬਾਅਦ ਕਰਨਾ ਵਾ ਅੱਜ ਵਿਆਹ ਨਹੀਂ ਸੀ ਅੱਜ ਰੋਕਾ ਹੈ ਜਿਹਦੇ ਨਾਲ ਮੈਂ ਕਿਹਾ ਕਿ ਰੋਕੇ ਦੀਆਂ ਫੋਟੋਆਂ ਦਿਖਾ ਜੋ ਸੈਰੇਮਨੀ ਹੋਈ ਹੈ ਸਾਨੂੰ ਪ੍ਰੂਫ ਦੇ ਦਿਓ ਕਿ ਅਗਰ ਤੁਸੀਂ ਰੋਕਾ ਹੀ ਕੀਤਾ ਹੈ ਤੇ ਸਾਨੂੰ ਉਹਦਾ ਪ੍ਰੂਫ ਦੇ ਦਿਓ ਤੇ ਦੇਖੋ ਜੇ ਪ੍ਰੂਫ ਦਿੰਦੀ ਹੈ ਰੋਕੇ ਦੇ ਤੇ ਫਿਰ ਤੇ ਚਲੋ ਫਿਰ ਵੈਸੇ ਤੇ ਚਲੋ ਮੈਂ ਇੱਕ ਗੁਨਾਹ ਹੀ ਹੈ ਛੋਟੇ ਬੱਚੇ ਦਾ ਰੋਕਾ ਵੀ ਕਰਨਾ ਲੇਕਿਨ ਉਹਨਾਂ ਨੇ ਜਿਹੜੀ ਮਜਬੂਰੀ ਦੱਸੀ ਮੈਨੂੰ ਅੰਦਰ ਉਹ ਇਹ ਕਹਿੰਦੇ ਸੀ ਕਿ ਇਹਦੇ ਬਾਹਰ ਕਿਤੇ ਨਜਾਇਜ਼ ਬੰਧ ਨੇ ਤੇ ਇਹ 도ੜਨਾ 도ੜਨਾ ਜਾਏ ਇਸ ਕਰਕੇ ਮੈਂ ਆਪਣੀ ਇੱਜ਼ਤ ਨੂੰ ਛੁਪਾਉਂਦੇ ਹੋਏ ਦਾਜੇ ਰੋਕਾ ਕੀਤਾ ਤੇ ਅਸੀਂ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਮੀਡੀਆ ਵੀ ਆ ਪਹੁੰਚ ਚੁੱਕੀ ਹੈ ਬਾਲ ਵਿਕਾਸ ਵਾਲੇ ਵੀ ਪਹੁੰਚ ਚੁੱਕੇ ਨੇ ਜੋ ਬੰਦੀ ਕਾਰਵਾਈ ਹੋਏਗੀ ਬੀਚ ਬਚਾਅ ਹੋਏਗਾ ਜਾਂ ਇਹਨਾਂ ਨੂੰ ਸਜ਼ਾ ਹੋਏਗੀ ਜਾਂ ਕੀ ਹੋਏਗਾ ਉਹ ਬੰਦੀ ਕਰ ਲੀ ਉਹ ਆਉਣ ਵਾਲੇ ਟਾਈਮ ਤੇ ਪਤਾ ਲੱਗੇਗਾ ਠੀਕ ਹੈ ਕੁੜੀ ਦਾ ਵਿਆਹ ਹੋ ਰਿਹਾ ਸੀ 16 ਸਾਲ ਦੀ ਕੁੜੀ ਦਾ ਕੀ ਮੈਟਰ ਕੀ ਦੇਖੋ ਜਿਆ ਮੌਕਾ ਪਿਆ ਕੁੜੀ ਨਾਲ ਬਲਕੇ ਹਾਲੇ ਆਪਾਂ ਨੂੰ ਥਾਣੇ ਲੈ ਕੇ ਆਏ ਜਾਨੇ ਇਹਦੀ ਦਾਦੀ ਨੂੰ ਲੈ ਕੇ ਚੱਲੇ ਨਾਲ ਠੀਕ ਹੈ ਬਾਕੀ ਜੋਛ ਟਾ ਨਿਕਲੇਗਾ ਉਸ ਸਰ ਕੀ ਗੱਲ ਬਾਤ ਹੋਈ ਹੈ ਇਹ ਪਰਿਵਾਰ ਦੇ ਨਾਲ ਤੁਹਾਡੀ ਉਹ ਅੰਮ੍ਰੇ ਕਹਿੰਦੇ ਵੀ ਸਾਡੀ ਆਪਣੇ ਐਸੀ ਮਲਕੀ ਮੰਗਣੀ ਕਰਾਉ ਕਰ ਰਹੇ ਸੀ ਇਹ ਕਿਹੜੇ ਹੁਣ ਜਾ ਕੇ ਆਪਾਂ ਥਾਣੇ ਵਿੱਚ ਨਾ ਕੋ ਪੁਸ਼ਟੀ ਕਰਦੇ ਆਂ ਮੁੰਡੇ ਵਾਲੇ ਬਾਜੀ ਗਏ ਨੇ ਤੂੰ ਮੁੰਡੇ ਵਾਲੇ ਮੈਂ ਤਾਂ ਹੁਣ ਮੌਕੇ ਇੱਥੇ ਆਇਆ ਜੀ ਮੁੰਡੇ ਵਾਲੇ ਮੇਰੇ ਕੋਲ ਹੁਣ ਮਿਲੇ ਨਹੀਂ ਉਹਨਾਂ ਨੂੰ ਵੀ ਥਾਣੇ ਦੇ ਵਿੱਚ ਬੁਲਾਇਆ ਜਾਏਗਾ ਮੁੰਡੇ ਵਾਲੇ ਹਾਂ ਉਹਨਾਂ ਨੂੰ ਬੁਲਾਇਆ ਜਾਏਗਾ ਇਹ ਮੰਗਣੀ ਕਿੱਥੇ ਹੋ ਰਹੀ ਸੀ ਇਹ ਮੰਗਣੀ ਹਾਲੇ ਮੈਂ ਹੁਣ ਮੌਕੇ ਆਏ ਹਾਲੇ ਹੀ ਪੁਸ਼ਪਰਤਾ ਕਰਦੇ ਆਪਾਂ ਥਾਣੇ ਵਿੱਚ ਹੀ ਗਰਮ ਜਾ ਰਹੀ ਸੀ ਨਹੀਂ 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 ਇਹ ਕਿੰਨੇ ਘਰ ਬਾਹਰ ਚੱਲ ਰਿਹਾ ਸੀ ਕਿਤੇ ਹੁਣ ਵੇਖਣੇ ਜਾ ਕੇ ਪੁਸ਼ਪਰਤਾ ਕਰਦੇ ਜੀ ਕੋਈ ਦਿਖ ਨਹੀਂ ਫੋਨ ਨਹੀਂ ਆਲੇ ਮੈਨੂੰ ਕੋਈ ਵਿਖਾਈ ਇਹਨਾਂ ਨੇ ਮੈਂ ਦੇਖਦਾ ਫੋਨ ਆਪਾਂ ਲਿਆਇਆ ਨਾ ਕੋਈ ਜੋ ਫੋਨ ਤੇ ਨੂੰਨ ਕੀ ਕਹਿੰਦਾ ਜੀ ਛੋਟੀ ਉਮਰ ਦੀ ਮੰਗਣੀ ਹੋ ਸਕਦੀ ਬੱਚੀ ਦੀ ਨਹੀਂ ਨਹੀਂ ਨਾਬਾਲਕ ਹੈ ਹਾਂਜੀ ਨਾਵਾਲਕਾਂ ਦੀ ਸਾਰ ਨਹੀਂ ਕੀਤੀ ਹੈਗੀ ਦੇਖੋ ਨਾਵਾਲਕ ਫਿਰ ਗੈਰਕਾਨੂੰਨੀ ਆ ਠੀਕ ਆ ਕੁੜੀ ਦੇ ਕਾਗਜ਼ ਕਿਤੇ ਹਾਂ ਕਾਗਜ਼ਾਂ ਕਰਾਂਗਾ ਪਰੂਫ ਲਮਾ ਕਰਨਾ ਉਹ ਉੱਪਰ ਤੋਂ ਹੱਥੇ ਪਰ ਕਰਵਾਈ ਕਰਨੀ ਕਰ ਲਈ ਹੈਗੀ ਜੀ ਕੁੜੀ ਦੇ ਨਾਲ ਗੱਲਬਾਤ ਹੋਈ ਹੈ ਤੁਹਾਡੀ ਉਹ ਕੀ ਕਹਿੰਦੀ ਹੈ ਕੁੜੀ ਕੁੜੀ ਇਹ ਲੋ ਕਹਿੰਦੀ ਮੈਂ ਨਾਵਾਲਕ ਕੁੜੀ ਪੁਪਤੀ ਸਹਿਮੀ ਹੋਈ ਆ ਠੀਕ ਆ ਉਹਨੂੰ ਆਪਾਂ ਆਪਰੇ ਭਾਵਾਂਗੇ ਫਿਰ ਭਾਗ ਨੂੰ ਪੁੱਛਾਂਗੇ ਠੀਕ ਆ ਫਿਲਹਾਲ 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 ਆਪਾਂ ਲੜਕੇ ਨੂੰ ਕੁਝ ਉਹ ਬੜੀ ਸਹੀ ਹੋਈ ਆ ਠੀਕ ਆ ਆਪਾਂ ਨੂੰ ਪੁੱਛ ਕੇ ਫੇਰ ਆਪਾਂ ਬੋਲ ਦੇਣਾ ਹੈ ਠੀਕ ਹੈ ਭਾਈ ਕਿਤੇ ਆ ਕਿ ਨਹੀਂ ਮੁੰਡੇ ਵਾਲਾ ਤੇ ਨਾਲ ਜੋ ਜੋ ਸਾਹਮਣੇ ਆਏਗਾ ਉਹ ਬਤਾਓ ਕਾਰਵਾਈ ਕਿਤੇ ਹੈ ਠੀਕ ਹੈ